ਅਨੋਖੀ ਪਹਿਲ ਹੈ ਜੋ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਦੇ ਲਈ ਇੱਕ ਵੱਖਰੇ ਤਰੀਕੇ ਦਾ ਸਕੂਲ ਅਸੀਂ ਇਸ ਨੂੰ ਕਹਿ ਸਕਦੇ ਹਾਂ। ਇੱਕ ਮੋਬਾਈਲ ਸਕੂਲ ਹੈ ਇੱਕ ਜਿਸ ਜਿਹੜੀ ਜਿਹਦੇ ਨੀਚੇ ਟਾਇਰ ਲੱਗੇ ਹੋਏ ਨੇ, ਜਿਸ ਨੂੰ ਮੂਵ ਕੀਤਾ ਜਾ ਸਕਦਾ ਹੈ, ਜਿਸ ਨੂੰ ਅਲੱਗ-ਅਲੱਗ ਲੋਕੇਸ਼ਨਸ ਤੇ ਜਾ ਕੇ ਇਹਨਾਂ ਨੂੰ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਇਹ ਮੂਵ ਕਰਦਾ ਸਕੂਲ ਹੈ। ਇਸ ਸਕੂਲ ਦੇ ਵਿੱਚ ਪੜ੍ਹਾਏ ਜਾਣ ਵਾਲੇ ਜਿਹੜੇ ਬੱਚੇ ਨੇ, ਉਹ ਕਿਵੇਂ ਪੜ੍ਹਦੇ ਨੇ, ਅਧਿਆਪਕ ਅੰਦਰ ਦੇਖ ਸਕਦੇ ਹੋ ਤਸਵੀਰ, ਪੜ੍ਹਾਈ ਕਰਵਾ ਰਹੇ ਨੇ ਮੈਡਮ ਜੋ ਬੱਚਿਆਂ ਨੂੰ, ਉਹ ਤੁਹਾਨੂੰ ਅਸੀਂ ਦਿਖਾਉਣੇ ਹੈਗੇ।
ਹਾਂਜੀ ਸਰ, ਇਹਦਾ ਸਰ ਨਾਮ ਹੀ ਗੁੱਡਵਿਲ ਮੋਬਾਈਲ ਸਕੂਲ ਹੈਗਾ। ਵੀ ਸਰ, ਇਹਨੂੰ ਅਸੀਂ ਇੱਕ ਵੈਨ ਦੇ ਤਰੀਕੇ ਨਾਲ ਤਿਆਰ ਕੀਤਾ ਹੋਇਆ ਹੈ, ਜਿਸ ਨਾਲ ਕਿ ਇਹਦੇ ਵਿੱਚ ਪੂਰੀ ਫੈਸਿਲਿਟੀਜ਼ ਹੈ, ਬੱਚਿਆਂ ਨੂੰ ਗਰਮੀ ਨਹੀਂ ਲੱਗਦੀਗੀ, ਫੈਨ ਵਗੈਰਾ ਜਿਹੜੇ ਨੇ ਉਹ ਪ੍ਰੋਵਾਈਡ ਕੀਤੇ ਗਏ ਨੇ, ਲਾਈਟਸ ਨੇ, ਬੱਚਿਆਂ ਵਾਸਤੇ ਕੋਈ ਦਿੱਕਤ ਨਾ ਆਵੇ ਲਿਖਣ ਵਗੈਰਾ 'ਚ, ਤਾਂ ਕਰਕੇ ਸਰ ਬਲੈਕ ਬੋਰਡ ਵੀ ਲੱਗਿਆ ਹੋਇਆ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ, ਚਾਰਟ ਵਗੈਰਾ ਵੀ ਲਗਾਏ ਗਏ ਨੇ, ਵੀ ਪੂਰੀ ਵੈਂਟੀਲੇਸ਼ਨ ਦਾ ਵੀ ਅੱਛਾ ਸਿਸਟਮ ਕੀਤਾ ਹੋਇਆ ਹੈ ਤੇ ਨਾਲ ਨਾਲ ਬੱਚਿਆਂ ਨੂੰ ਪ੍ਰੋਪਰ ਐਜੂਕੇਸ਼ਨ ਵੀ ਦੇ ਸਕੀਏ, ਉਸ ਨਾਲ ਵੀ ਅਸੀਂ ਪ੍ਰੋਪਰ ਧਿਆਨ ਰੱਖਿਆ ਹੋਇਆ ਹੈ।
ਇੱਕ ਵਾਰਾ ਬਾਰਾਂ, ਦੋ ਵਾਰੇ ਚੌਵੀ, ਤਿੰਨ ਵਾਰੇ ਛੱਤੀ, ਚਾਰ ਵਾਰੇ ਅੜਤਾਲੀ, ਪੰਜ ਵਾਰੇ ਸੱਠ। ਸੱਸਾ ਸਲੇਟਾ, ਹਾਥੀ, ਕੱਕਾ ਕਬੂਤਰ, ਖੱਖਾ ਖਰਗੋਸ਼, ਗੱਗਾ ਗਮਲਾ।
ਮੈਂ ਅਹ, ਇੰਡੀਅਨ ਰੇਲਵੇ ਦੇ ਵਿੱਚ ਅਫਸਰ ਸੀਗਾ ਤੇ ਜਦੋਂ ਮੈਂ ਆਪਦੀ ਸਰਵਿਸ ਦੇ ਦੌਰਾਨ ਏਸੀ ਕੂਪੇ ਦੇ ਵਿੱਚ ਬੈਠਾ ਦੇਖਦਾ ਸੀਗਾ, ਤਾਂ ਉਹ ਪਟੜੀਆਂ ਦੇ ਰੇਲਵੇ ਲਾਈਨਾਂ ਦੇ ਨਾਲ ਨਾਲ ਝੁੱਗੀਆਂ ਹੁੰਦੀਆਂ, ਉਹਨਾਂ ਦੇ ਬੱਚੇ ਉੱਥੇ ਹੀ ਜ਼ਿਆਦਾ ਈਜ਼ ਆਊਟ ਕਰਦੇ ਨੇ ਤੇ ਹੋਰ ਹੈ, ਤੇ ਮੇਰੇ ਮਨ 'ਚ ਬਹੁਤ ਆਉਂਦਾ ਸੀ ਵੀ ਯਾਰ, ਇਹਨਾਂ ਬੱਚਿਆਂ ਦਾ ਵੀ ਬਹੁਤ ਕੁਝ ਕਰਨਾ ਚਾਹੀਦਾ ਹੈ।
ਜੀ। ਬਠਿੰਡਾ ਦੇ ਜੋਗੀ ਨਗਰ ਦੇ ਵਿੱਚ ਇੱਕ ਅਨੋਖੀ ਪਹਿਲ ਜੋ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਉਹ ਪਹਿਲ ਹੈ ਕਿ ਇੱਕ ਮੋਬਾਈਲ ਸਕੂਲ ਹੈ ਜਿਸ ਦੇ ਵਿੱਚ ਸਲਮ ਬਸਤੀ ਦੇ ਵਿੱਚ ਰਹਿਣ ਵਾਲੇ ਜੋ ਬੱਚੇ ਨੇ ਉਹਨਾਂ ਨੂੰ ਪੜ੍ਹਾਇਆ ਜਾਂਦਾ ਹੈ। ਇਹ ਅਨੋਖੀ ਪਹਿਲ ਹੈ ਜੋ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਦੇ ਲਈ ਇੱਕ ਵੱਖਰੇ ਤਰੀਕੇ ਦਾ ਸਕੂਲ ਅਸੀਂ ਇਸ ਨੂੰ ਕਹਿ ਸਕਦੇ ਹਾਂ। ਇੱਕ ਮੋਬਾਈਲ ਸਕੂਲ ਹੈ ਇੱਕ ਜਿਸ ਜਿਹੜੀ ਜਿਹਦੇ ਨੀਚੇ ਟਾਇਰ ਲੱਗੇ ਹੋਏ ਨੇ, ਜਿਸ ਨੂੰ ਮੂਵ ਕੀਤਾ ਜਾ ਸਕਦਾ ਹੈ, ਜਿਸ ਨੂੰ ਅਲੱਗ-ਅਲੱਗ ਲੋਕੇਸ਼ਨਸ ਤੇ ਜਾ ਕੇ ਇਹਨਾਂ ਨੂੰ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਇਹ ਮੂਵ ਕਰਦਾ ਸਕੂਲ ਹੈ। ਮਾਤਾ ਵਿਦਿਆ ਦੇਵੀ ਗੁੱਡਵਿਲ ਮੋਬਾਈਲ ਸਕੂਲ ਵੈਨ, ਯਾਨੀ ਕਿ ਇਹ ਅੱਗੇ ਟਰੈਕਟਰ ਲਗਾ ਕੇ ਇਸ ਨੂੰ ਮੋਬਾਈਲ ਕੀਤਾ ਜਾ ਸਕਦਾ ਹੈ, ਇਸ ਨੂੰ ਲੈ ਕੇ ਜਾਇਆ ਜਾ ਸਕਦਾ ਹੈ। ਇਸ ਸਕੂਲ ਦੇ ਵਿੱਚ ਪੜ੍ਹਾਏ ਜਾਣ ਵਾਲੇ ਜਿਹੜੇ ਬੱਚੇ ਨੇ, ਉਹ ਕਿਵੇਂ ਪੜ੍ਹਦੇ ਨੇ, ਅਧਿਆਪਕ ਅੰਦਰ ਦੇਖ ਸਕਦੇ ਹੋ ਤਸਵੀਰ ਕਿ ਪੜ੍ਹਾਈ ਕਰਵਾ ਰਹੇ ਨੇ ਮੈਡਮ ਜੋ ਬੱਚਿਆਂ ਨੂੰ, ਉਹ ਤੁਹਾਨੂੰ ਅਸੀਂ ਦਿਖਾਉਣੇ ਹੈਗੇ। ਬੱਚਿਆਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਇਹ ਬੱਚੇ ਉਹ ਨੇ ਜਿਹੜੇ ਕਿ ਇੱਥੇ ਆ ਕੇ ਪੜ੍ਹਦੇ ਨੇ, ਕਿ ਟੀਚਰ ਕਿਸ ਤਰੀਕੇ ਦੇ ਨਾਲ ਪੜ੍ਹਾਉਂਦੇ ਆ, ਇਹ ਵੀ ਇੱਕ ਅ, ਅਨੋਖੀ ਮਿਸਾਲ ਕਵਾਂਗੇ। ਇਹ ਉਹ ਲੋਕ ਨੇ ਜਿਹੜੇ ਸਲਮ ਬਸਤੀ ਦੇ ਵਿੱਚ ਰਹਿੰਦੇ ਨੇ, ਬੱਚੇ ਨੇ, ਇਹਨਾਂ ਨੂੰ ਪੜ੍ਹਾਉਣ ਦੇ ਲਈ ਇਹਨਾਂ ਦੇ ਮਾਪੇ ਜੇ ਐਫਰਟਸ ਨਹੀਂ ਕਰ ਸਕਦੇਗੇ, ਅਫੋਰਡ ਨਾ ਕਰਨ ਦੇ ਕਰਕੇ ਇਹ ਸੁਸਾਇਟੀ ਇਹਨਾਂ ਬੱਚਿਆਂ ਨੂੰ ਪੜ੍ਹਾਉਂਦੀ ਹੈ। ਮੈਡਮ, ਅ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਸ਼ੁਭਕਾਮਨਾਵਾਂ ਜਿਹੜਾ ਤੁਸੀਂ ਕੰਮ ਕਰ ਰਹੇ ਹੋ।
Thank you sir so much.
ਤੇ ਇਹ ਜਿਹੜੇ ਬੱਚੇ ਨੇ, ਇੱਕ ਅ, ਇੱਥੋਂ ਦੇ ਰਹਿਣ ਵਾਲੇ ਨੇ ਕਿ ਦੂਰੋਂ ਵੀ ਆਉਂਦੇ ਨੇ ਕਿਤੋਂ?
ਸਰ, ਦੂਰੋਂ ਤਾਂ ਕਿਤੋਂ ਨਹੀਂ ਆਉਂਦੇ, ਨੇੜੇ ਦੇ ਰਹਿਣ ਵਾਲੇ ਨੇ, ਇੱਥੋਂ ਪਾਸ ਤੋਂ ਹੀ ਆਉਂਦੇ ਨੇ ਸਰ।
ਅੱਛਾ।
ਜੋਗੀ ਨਗਰ ਤੋਂ ਸਰ।
ਅੱਛਾ, ਇਹ ਜਿਹੜਾ ਮੋਬਾਈਲ ਵੈਨ 'ਚ ਹੀ ਤੁਸੀਂ ਪੜ੍ਹਾਉਂਦੇ ਹੋ ਇਦਾਂ?
ਹਾਂਜੀ ਸਰ, ਇਹਦਾ ਸਰ ਨਾਮ ਹੀ ਗੁੱਡਵਿਲ ਮੋਬਾਈਲ ਸਕੂਲ ਹੈਗਾ।
ਵੀ ਸਰ, ਇਹਨੂੰ ਅਸੀਂ ਇੱਕ ਵੈਨ ਦੇ ਤਰੀਕੇ ਨਾਲ ਤਿਆਰ ਕੀਤਾ ਹੋਇਆ ਹੈ, ਜਿਸ ਨਾਲ ਕਿ ਇਹਦੇ ਵਿੱਚ ਪੂਰੀ ਫੈਸਿਲਿਟੀਜ਼ ਹੈ, ਬੱਚਿਆਂ ਨੂੰ ਗਰਮੀ ਨਹੀਂ ਲੱਗਦੀ ਗੀ, ਫੈਨ ਵਗੈਰਾ ਜਿਹੜੇ ਨੇ ਉਹ ਪ੍ਰੋਵਾਈਡ ਕੀਤੇ ਗਏ ਨੇ, ਲਾਈਟਸ ਨੇ, ਬੱਚਿਆਂ ਵਾਸਤੇ ਕੋਈ ਦਿੱਕਤ ਨਾ ਆਵੇ ਲਿਖਣ ਵਗੈਰਾ 'ਚ, ਤਾਂ ਕਰਕੇ ਸਰ ਬਲੈਕ ਬੋਰਡ ਵੀ ਲੱਗਿਆ ਹੋਇਆ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ, ਚਾਰਟ ਵਗੈਰਾ ਵੀ ਲਗਾਏ ਗਏ ਨੇ, ਵੀ ਪੂਰੀ ਵੈਂਟੀਲੇਸ਼ਨ ਦਾ ਵੀ ਅੱਛਾ ਸਿਸਟਮ ਕੀਤਾ ਹੋਇਆ ਹੈ ਤੇ ਨਾਲ ਨਾਲ ਬੱਚਿਆਂ ਨੂੰ ਪ੍ਰੋਪਰ ਐਜੂਕੇਸ਼ਨ ਵੀ ਦੇ ਸਕੀਏ, ਉਸ ਨਾਲ ਵੀ ਅਸੀਂ ਪ੍ਰੋਪਰ ਧਿਆਨ ਰੱਖਿਆ ਹੋਇਆ ਇਸ ਗੱਲ ਦਾ।
ਹੂੰ ਅੱਛਾ, ਅਹ, ਬੱਚਿਆਂ ਨੂੰ ਪੜ੍ਹਾਉਣ 'ਚ ਕੋਈ ਔ- ਔਖ ਤਾਂ ਨਹੀਂ ਆਉਂਦੀ ਕਿ ਬੱਚੇ- ਬੱਚਿਆਂ ਨੂੰ ਮਾਪੇ ਭੇਜ ਦਿੰਦੇ ਨੇ ਜਾਂ ਫਿਰ ਕੋਈ ਦਿੱਕਤ ਵੀ ਆਉਂਦੀ ਹੈ?
ਸਰ, ਕਈ ਵਾਰ ਆਪਾਂ ਕਹਿ ਦਿੰਦੇ ਵੀ ਸਲਮ ਏਰੀਆ ਦੇ ਵਿੱਚ ਹੋ ਕੇ ਥੋੜੇ ਪੇਰੈਂਟਸ ਕਰ ਜਾਂਦੇ ਨੇ ਵੀ ਬੱਚਿਆਂ ਨੂੰ ਨਹੀਂ ਭੇਜਣਾ ਚਾਹੀਦਾ, ਸਪੈਸ਼ਲੀ ਲੜਕੀਆਂ ਨੂੰ, ਵੀ ਲੜਕੀਆਂ ਨੂੰ ਅੱਗੇ ਕੀ ਹੋਏਗਾ, ਕੀ ਨਹੀਂ ਹੋਏਗਾ।
ਹੂੰ ਹੂੰ
ਬਟ ਅਸੀਂ ਪੇਰੈਂਟਸ ਨੂੰ ਦਿਲਾਸਾ ਦਿਲਾਉਂਦੇ ਹਾਂ ਕਿ ਅਸੀਂ ਉਹਨਾਂ ਲਈ ਸਪੈਸ਼ਲੀ ਖੁਦ ਅੱਗੇ ਹੋ ਕੇ ਆਏ ਹੈਗੇ ਆ। ਉਹਨਾਂ ਵਾਸਤੇ ਅਸੀਂ ਖੁਦ ਅਸੀਂ ਗੁੱਡਵਿਲ ਮੋਬਾਈਲ ਸਕੂਲ ਵੈਨ ਤਿਆਰ ਕੀਤੀ ਹੈ। ਸਿਰਫ ਲੜਕੀਆਂ ਨੂੰ ਆਪਣੇ ਘਰੋਂ ਆ ਕੇ ਵੈਨ ਦੇ ਵਿੱਚ ਪੜ੍ਹ ਕੇ ਜਾਣਾ ਪੈਂਦਾ ਸਰ।
ਅ, ਇਸ ਮੋਬਾਈਲ ਵੈਨ ਦੇ ਵਿੱਚ ਤੁਸੀਂ ਕਦੋਂ ਤੋਂ ਪੜ੍ਹਾ ਰਹੇ ਹੋ ਬੱਚਿਆਂ ਨੂੰ?
ਸਰ, ਮੈਨੂੰ ਅਰਾਊਂਡ ਡੇਢ ਸਾਲ ਹੋ ਚੁੱਕੇ ਇਸ ਪੜ੍ਹਾਉਂਦੇ ਹੋਏ ਸਰ।
ਕੀ ਬਾਤ!
ਹਾਂਜੀ ਸਰ।
ਦਿੱਕਤ ਤਾਂ ਨਹੀਂ ਕੋਈ ਆਉਂਦੀ ਕਿਸੇ ਹੋਰ ਪ੍ਰਕਾਰ ਨਾਲ?
ਸਰ, ਫਿਲਹਾਲ ਤੱਕ ਤਾਂ ਕੋਈ ਦਿੱਕਤ ਨਹੀਂ ਆਈ ਵੀ ਜਿਵੇਂ।
ਬੱਚੇ ਅ, ਕੀ ਕੁਝ ਪੜ੍ਹਾ ਰਹੇ ਹੋ ਤੁਸੀਂ ਬੱਚਿਆਂ ਨੂੰ?
ਸਰ, ਪਹਿਲਾਂ ਮੈਥਸ ਔਰ ਪੰਜਾਬੀ ਪੜ੍ਹਾਉਂਦੀ ਹੈਗੀ ਹਾਂ। ਪੰਜਾਬੀ ਦੇ ਵਿੱਚ ਜੇ ਆਪਾਂ ਕਹਿ ਦਈਏ ਸਟਾਰਟਿੰਗ ਹੀ ਊੜੇ ਆੜੇ ਤੋਂ ਹੁੰਦੀ ਹੈਗੀ ਹੈ, ਫਿਰ ਜੋੜ ਅੱਖਰ ਸਟਾਰਟ ਕਰ ਦਈਦੇ ਹੈਗੇ, ਫਿਰ ਮਾਤਰਾਵਾਂ ਵਗੈਰਾ, ਉਹਦੇ ਨਾਲ ਅੱਗੇ ਅੱਗੇ ਮੈਂ ਮੂਵ ਔਨ ਕਰਦੀ ਰਹਿੰਦੀ ਹਾਂ। ਮੈਥਸ ਦੇ ਵਿੱਚ ਇਹ ਹੁੰਦਾ, ਪਹਿਲਾਂ ਜਿਵੇਂ ਆਪਣਾ ਕਹਿੰਦੇ ਨੇ ਕਾਊਂਟਿੰਗ ਵਗੈਰਾ ਕਰਾਉਣੀ ਹੈ ਬੱਚਿਆਂ ਨੂੰ, ਕਾਊਂਟਿੰਗ ਕਰਾ ਕੇ ਫਿਰ ਆਪਣਾ ਕੀ ਕਹਿੰਦੇ ਹਿਸਾਬ ਕਿਤਾਬ ਦੇ ਵਿੱਚ ਜੋੜ ਘਟਾ ਦੇ ਹੋਗੇ, ਜਾਂ ਬੱਚੇ ਨੂੰ ਮੂੰਹ ਜ਼ਬਾਨੀ ਪੁੱਛ ਲਿਆ ਵੀ ਹਾਂਜੀ ਪਹਾੜੇ ਸੁਣਾਓ, ਵੀ ਦੋ ਦਾ ਪਹਾੜਾ ਸੁਣਾਤਾ, ਸੱਤ ਦਾ ਪਹਾੜਾ ਸੁਣਾਤਾ, ਇਹ ਸਭ।
ਇਹ ਸੁਣਾ ਸਕਦੇ ਨੇ ਹੁਣ?
ਹਾਂਜੀ ਸਰ, ਬਿਲਕੁਲ।
ਕਿਹੜਾ ਬੱਚਾ ਅਸੀਂ ਰੈਂਡਮਲੀ ਦੇਖ ਲਈਏ ਕਿ ਤੁਸੀਂ ਕੋਈ ਅ, ਦੱਸੋਗੇ ਜਿਹੜੇ ਬੱਚੇ ਜਿਹੜੇ ਕੈਮਰੇ ਦੇ ਅੱਗੇ ਆ ਸਕਦੇ ਨੇ?
ਹਾਂਜੀ ਸਰ, ਉਹ ਬਿਲਕੁਲ, ਕਿਸ਼ਨ ਖੜਾ ਹੋ।
ਇਹ ਕਿਸ਼ਨ है ब- बच्चा है ना? अच्छा, कितनी उम्र आपकी?
मैं नौ।
पापा क्या काम करते हैं?
गट्टे उठाते हैं।
गट्टे उठाते हैं। और कैसा लगता है इसमें यहाँ पर आकर आपको पढ़ने के लिए?
अच्छे लगते हैं।
अच्छा लगता है। क्या कुछ पढ़ाते हैं मैडम?
मैं जी ऐसे गुना भाग ऐसे जोड़ यार करते हैं, पंजाबी है।
पंजाबी जोड़ गुना भाग ये सब पढ़ाते हैं। आपको काउंटिंग आती है और टेबल आते हैं?
यस।
कौन सा टेबल सुनाओगे?
बारह दा।
बारह ਦਾ ਟੇਬਲ ਸੁਣਾਓ।
ਇੱਕ ਬਾਰਾਂ ਬਾਰਾਂ, ਦੋ ਬਾਰੇ ਚੌਵੀ, ਤਿੰਨ ਬਾਰੇ ਛੱਤੀ, ਚਾਰ ਬਾਰੇ ਅੜਤਾਲੀ, ਪੰਜ ਬਾਰੇ ਸੱਠ, ਛੇ ਬਾਰੇ ਬਹੱਤਰ, ਸੱਤ ਬਾਰੇ ਚੁਰਾਸੀ, ਅੱਠ ਬਾਰੇ ਛਿਆਨਵੇਂ, ਨੌ ਪਾਏ ਇੱਕ ਸੌ ਅੱਠ, ਦਸ ਪਾਏ ਇੱਕ ਸੌ ਵੀਹ।
ਹम्म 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 ਹम्म। ਵਾਹ, ਕਲੈਪਿੰਗ ਬਣਦੀ ਹੈ ਬੱਚਿਓ ਸਾਰੇ। ਬਹੁਤ ਸੋਹਣਾ ਸੁਣਾਇਆ ਇਹਨਾਂ ਨੇ। ਔਰ ਇਹਨਾਂ ਦੀ ਕੋਈ ਕਲਾਸ ਵੀ ਹੈ ਮੈਡਮ ਜਾਂ ਕੋਈ ਇਦਾਂ ਰੈਂਡਮਲੀ ਵੈਸੇ ਹੀ ਮਤਲਬ ਜੋ ਸਿੱਖਣਾ ਚਾਹੁੰਦਾ ਉਹ ਵੀ ਆ ਜਾਵੇ, ਕੋਈ ਵੀ ਆ ਜਾਵੇ?
ਹਾਂਜੀ ਸਰ, ਮਤਲਬ ਕਿ ਇਹਨਾਂ ਨੂੰ ਨਾ ਐਕਚੁਅਲੀ ਏਜ ਦੇ ਅਕੋਰਡਿੰਗ ਸੈਗਰੀਗੇਟ ਕੀਤਾ ਹੋਇਆ ਸਰ। ਦੋ ਬੈਚਸ ਹੁੰਦੇ ਆ ਸਾਡੇ ਕੋਲ ਵੀ, ਜਿਹੜੇ ਤਾਂ ਪਹਿਲਾ ਬੈਚ ਹੁੰਦਾ ਦੋ ਤੋਂ ਤਿੰਨ, ਦੋ ਤੋਂ ਚਾਰ ਪੜ੍ਹਾਉਂਦੀ ਹਾਂ ਸਰ ਮੈਂ ਇੱਥੇ। ਦੋ ਤੋਂ ਤਿੰਨ ਹੁੰਦਾ ਸਰ ਛੋਟੇ ਜਵਾਕ ਦਾ, ਜਿਹਦੇ ਨਾਲ ਅਸੀਂ ਕੀ ਹਰ ਇੱਕ ਛੋਟੇ ਛੋਟੇ ਬੱਚੇ ਦੇ ਧਿਆਨ ਰੱਖ ਪਾਈਏ, ਤੇ ਤਿੰਨ ਤੋਂ ਚਾਰ ਹੁੰਦਾ ਵੱਡਾ ਬੈਚ, ਜਿਹਦੇ 'ਚ ਅਸੀਂ ਵੱਡੇ ਬੱਚਿਆਂ ਨੂੰ ਦੇਖਦੇ ਹੈਗੇ ਵੀ ਵੱਡੇ ਬੱਚੇ ਨੂੰ ਕਈ ਵਾਰ ਐਂ ਹੁੰਦਾ ਵੀ ਬੱਚੇ ਬਾਹਰੋਂ ਸਿੱਖ ਲੈਂਦੇ ਆ।
ਮਤਲਬ ਬੈਚਸ ਵੰਡੇ ਹੋਏ ਨੇ, ਕਲਾਸਿਸ ਨਹੀਂ ਵੰਡੀਆਂ ਗਈ। ਇਹਨਾਂ ਦੇ ਵਿੱਚੋਂ ਬੱਚਾ ਕੋਈ ਪੰਜਾਬੀ ਦੇ ਵਿੱਚ ਐਕਸਪਰਟ ਪੰਜਾਬੀ?
ਪੰਜਾਬੀ ਕੌਣ ਸੁਣਾ ਸਕਦਾ ਇਹਨਾਂ 'ਚ?
ਖੜਾ ਹੋ ਬੱਚੇ, ਅਭਿਮਨਿਊ।
अभिमन्यु, आप कहाँ के रहने वाले हो बेटा? खड़े हो जाओ। कितने साल के हो आप?
सात।
सात साल के हो। और अ, मम्मी पापा क्या करते हैं?
पापा मजदूरी का काम करते हैं।
मजदूरी का काम करते हैं। और आप यहाँ पर आते हो तो कैसा लगता है आपको?
अच्छा लगता है।
अच्छा लगता है। और क्या पढ़ाते हैं मैडम?
इंग्लिश।
हाँ, पंजाबी पढ़ाते हैं? उड़ा आता? चलो फिर सुनाओ, इधर चेहरा करके एक बार सुना दो, हमारे जो देख रहे हैं आपको उनको सुनाओ।
ਅੱਠ।
हाँ।
ਅਰਮ।
हम्म।
ਇਰਟ।
हाँ।
ਸੱਸਾ ਸਲੇਟ।
हम्म।
ਹਾਥੀ।
हम्म।
ਕੱਕਾ ਕਬੂਤਰ।
हम्म।
ਖੱਖਾ ਖਰਗੋਸ਼।
हम्म।
ਗੱਗਾ ਗਮਲਾ।
हम्म।
ਘੱਘਾ ਘਰ।
हाँ।
ਮੈਂ ਖਾਲੀ।
ਵਾਹ, ਬਹੁਤ ਹੈ ਇਤਨਾ। ਔਰ ਪੰਜਾਬੀ 'ਚ ਗੱਲ ਕਰ ਸਕਦੇ ਹੋ? ਪੰਜਾਬੀ ਆਉਂਦੀ ਹੈ ਬੋਲਣੀ? ਅਜੇ ਪੰਜਾਬੀ ਨਹੀਂ ਸਿੱਖੀ? ਚਲੋ ਕੋਈ ਗੱਲ ਨਹੀਂ। ਮੈਡਮ, ਇਹਨਾਂ ਤੇ ਪੰਜਾਬੀ ਤੇ ਵੀ ਫੋਕਸ ਕਰੋ, ਪੰਜਾਬੀ ਸਾਡਾ ਪੰਜਾਬੀ ਦਾ ਮਾਤਰ ਭਾਸ਼ਾ ਹੈ।
ਹਾਂਜੀ ਹਾਂਜੀ ਬਿਲਕੁਲ ਸਰ, ਬਿਲਕੁਲ। ਐਕਚੁਅਲੀ ਸਰ, ਇਹ ਜਿਹੜੇ ਹੁੰਦੇ ਨੇ ਮਾਈਗ੍ਰੇਟ ਹੋ ਕੇ ਆਉਂਦੇ ਨੇ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ। ਜੇ ਆਪਾਂ ਸਲਮ ਏਰੀਆ ਦੀ ਗੱਲ ਕਰੀਏ ਨਾ, ਇਹਨਾਂ ਨੂੰ ਸਰ ਇੱਕ ਇੱਕ ਲੈਵਲ ਤੇ ਹਲੇ ਜਿਵੇਂ ਆਪਾਂ ਕਹਿੰਦੇ ਨਾ ਸ਼ੁਰੂਆਤੀ ਬੇਸ ਬਣਾਉਣਾ ਪੈਂਦਾ ਹੈਗਾ, ਤਾਂ ਨਾ ਹਲੇ ਬੇ- ਹਾਂਜੀ ਹਾਂਜੀ ਬਿਲਕੁਲ ਸਰ, ਇਹਨਾਂ ਨੂੰ ਊੜਾ ਬਣਾ ਸਿਖਾ ਕੇ, ਇਹਨਾਂ ਨੂੰ ਲਿਖਵਾ ਕੇ ਬੇਸ ਤਿਆਰ ਕੀਤਾ ਜਾ ਰਿਹਾ ਸਰ ਇਹਨਾਂ ਦਾ ਪਹਿਲਾਂ।
ਹੂੰ ਹਾਂ, ਉਹ ਬੇਸ ਆਪਾਂ ਬਣਾ ਰਹੇ ਹਾਂ ਇੱਕ ਵਾਰੀ ਐਫਰਟ ਕਰ। ਹੂੰ। ਇਸ ਮੋਬਾਈਲ ਸਕੂਲ ਦੀ ਖਾਸ ਗੱਲ ਇਹ ਆ ਕਿ ਇਹ ਸਕੂਲ ਮੂਵ ਕਰਦਾ ਹੈ ਤੇ ਮੂਵ ਕਰਕੇ ਇੱਕ ਸਾਲ ਤੋਂ ਬਾਅਦ ਕਿਸੇ ਹੋਰ ਸਲਮ ਬਸਤੀ ਦੇ ਵਿੱਚ ਜਾ ਕੇ ਸ਼ਿਫਟ ਹੋ ਜਾਂਦਾ ਹੈ ਤੇ ਫਿਰ ਉਸ ਤੋਂ ਬਾਅਦ ਉਹਨਾਂ ਬੱਚਿਆਂ ਨੂੰ ਐਜੂਕੇਸ਼ਨ ਪ੍ਰੋਵਾਈਡ ਕਰਵਾਈ ਜਾਂਦੀ ਹੈ। ਇਹ ਐਜੂਕੇਸ਼ਨ ਇਸ ਲੈਵਲ ਤੇ ਹੈ ਕਿ ਜਿਹੜੇ ਬੱਚੇ ਅ, ਪੜ੍ਹਾਈ ਤੋਂ ਕੋਸੋਂ ਦੂਰ ਹੁੰਦੇ ਨੇ, ਉਹਨਾਂ ਨੂੰ ਇਸ ਜਗ੍ਹਾ ਤੇ ਪੜ੍ਹਾਇਆ ਜਾਂਦਾ ਹੈ। ਸਰ ਨਮਸਕਾਰ ਜੀ।
ਨਮਸਕਾਰ ਜੀ।
ਅ, ਸਰ ਆਪਣਾ ਥੋੜਾ ਜਿਹਾ ਵੇਰਵਾ ਦੇ ਦਿਓ ਗੁੱਡਵਿਲ ਸੁਸਾਇਟੀ ਦੇ ਵਿੱਚ, ਤਾਂ ਕਿ ਅਸੀਂ ਆਪਾਂ ਅੱਗੇ ਗੱਲ ਕਰ ਪਾਈਏ।
ਗੁੱਡਵਿਲ ਸੁਸਾਇਟੀ ਇਹ ਇੱਕ ਰਜਿਸਟਰਡ ਸੁਸਾਇਟੀ ਹੈ ਔਰ ਇਹਦੀ ਰਜਿਸਟ੍ਰੇਸ਼ਨ ਉੱਨੀ ਸੌ ਅੱਸੀ ਦੇ ਵਿੱਚ ਹੋਈ ਸੀ।
ਔਰ ਇਹ ਸਿੱਖਿਆ ਤੇ ਹੈਲਥ ਦੇ ਵਿੱਚ ਕੰਮ ਕਰ ਰਹੀ ਹੈ।
ਇਹ ਜ਼ਿਆਦਾਤਰ ਸਿੱਖਿਆ ਤੇ ਹੈਲਥ ਦੇ ਵਿੱਚ ਕੰਮ ਕਰ ਰਹੀ ਹੈ।
ਹੂੰ
ਇਨ ਐਡੀਸ਼ਨ ਟੂ that ਹੋਰ ਵੀ ਬੜੇ ਕੰਮ ਕਰਦੀ ਹੈ।
ਹੂੰ ਅੱਛਾ, ਇਹ ਮੋਬਾਈਲ ਸਕੂਲ ਵੈਨ ਜਿਹੜੀ ਹੈ ਉਹ ਅਸੀਂ ਦੇਖ ਰਹੇ ਹਾਂ, ਬਹੁਤ ਸੋਹਣਾ, ਬਹੁਤ ਖੂਬਸੂਰਤ ਉਪਰਾਲਾ, ਔਰ ਖਾਸ ਤੌਰ ਤੇ ਉਹਨਾਂ ਬੱਚਿਆਂ ਦੇ ਲਈ ਜਿਹੜੇ ਬੱਚੇ ਸਲਮ ਬਸਤੀ ਦੇ ਵਿੱਚ ਨੇ ਔਰ ਪੜਨ ਪੜਨ ਪੜ੍ਹਾਈ ਤੋਂ ਵੀ ਕੋਸੋਂ ਦੂਰ ਨੇ। ਉਹ ਇਹ ਕਿਵੇਂ ਜ਼ਿਹਨ ਦੇ ਵਿੱਚ ਆਉਂਦਾ ਹੈ ਤੇ ਕਿਵੇਂ ਇਹਦਾ ਤੁਸੀਂ ਮੈਨੇਜ ਕਰਦੇ ਹੋ?
ਮੈਂ ਇੰਡੀਅਨ ਰੇਲਵੇ ਦੇ ਵਿੱਚ ਅਫਸਰ ਸੀਗਾ ਤੇ ਜਦੋਂ ਮੈਂ ਆਪਦੀ ਸਰਵਿਸ ਦੇ ਦੌਰਾਨ ਏਸੀ ਕੂਪੇ ਦੇ ਵਿੱਚ ਬੈਠਾ ਦੇਖਦਾ ਸੀਗਾ, ਤਾਂ ਉੱਥੇ ਮੈਂ ਦੇਖਦਾ ਸੀ ਕਿ ਵੀ ਜਿਵੇਂ ਬੜੇ ਬੜੇ ਮੈਟਰੋ ਸਿਟੀ ਸੀਗੇ, ਦਿੱਲੀ ਹੈ, ਬੰਬੇ ਹੈ ਜਾਂ ਹੋਰ ਵੱਡੇ ਸ਼ਹਿਰ, ਤਾਂ ਉਹ ਪਟੜੀਆਂ ਦੇ ਰੇਲਵੇ ਲਾਈਨਾਂ ਦੇ ਨਾਲ ਨਾਲ ਝੁੱਗੀਆਂ ਹੁੰਦੀਆਂ, ਉਹਨਾਂ ਦੇ ਬੱਚੇ ਉੱਥੇ ਹੀ ਜ਼ਿਆਦਾ ਈਜ਼ ਆਊਟ ਕਰਦੇ ਨੇ ਤੇ ਹੋਰ ਹੈ।
ਜੀ। ਜੀ। ਹੂੰ
ਤੇ ਮੇਰੇ ਮਨ 'ਚ ਬਹੁਤ ਆਉਂਦਾ ਸੀ ਵੀ ਯਾਰ ਇਹਨਾਂ ਬੱਚਿਆਂ ਦਾ ਵੀ ਬਹੁਤ ਕੁਝ ਕਰਨਾ ਚਾਹੀਦਾ ਹੈ।
ਹੂੰ
ਕਿਉਂਕਿ ਸ਼ੁਰੂ ਤੋਂ ਹੀ ਮੈਂ ਜਦੋਂ ਦੀ ਸੁਸਾਇਟੀ ਬਣੀ ਹੈ ਉਦੋਂ ਤੋਂ ਹੀ ਮੈਂ ਸੁਸਾਇਟੀ ਦੇ ਨਾਲ ਕਨੈਕਟਡ ਸੀ।
ਜੀ,
ਤੇ ਜਦੋਂ ਰਿਟਾਇਰਮੈਂਟ, ਵੈਸੇ ਮੈਂ ਪਹਿਲਾਂ ਵੀ ਪਾਰਟੀਸਪੇਸ਼ਨ ਸੀ ਮੇਰੀ, ਪਰ ਜਦੋਂ ਦੋ ਹਜ਼ਾਰ ਇੱਕ ਤੋਂ ਬਾਅਦ ਮੈਂ ਰਿਟਾਇਰ ਹੋ ਕੇ ਆ ਗਿਆ ਤਾਂ ਫਿਰ ਮੇਰੀ ਪਾਰਟੀਸਪੇਸ਼ਨ ਸੁਸਾਇਟੀ ਦੇ ਵਿੱਚ ਕਾਫੀ ਵੱਧ ਗਈ। ਔਰ ਉਹ ਜਿਹੜੇ ਮੈਂ ਟਾਈਮ ਦੇਖੇ ਸੀ, ਸਮੇਂ ਦੇਖੇ ਸੀ, ਤਾਂ ਮੈਂ ਇਹਨਾਂ ਝੁੱਗੀ ਝੋਪੜੀ ਵਾਲਿਆਂ ਨੂੰ ਦੇਖਦਾ ਸੀ, ਤਾਂ ਮੇਰੇ ਮਨ ਦੇ ਵਿੱਚ ਇੱਕ ਉਦਰੇਵਾ ਸੀ ਵੀ ਇਹਨਾਂ ਦਾ ਵੀ ਜੇ ਕੋਈ ਕਰੀਏ ਕੁਛ ਤਾਂ ਜੇ ਮੈਥੋਂ ਵੀ ਹੋ ਸਕਦਾ ਤਾਂ ਕਰਨਾ ਚਾਹੀਦਾ। ਤੇ ਮੈਂ ਸੁਸਾਇਟੀ ਦੇ ਵਿੱਚ ਆਪਦੇ ਖਿਆਲ ਰੱਖ ਕੇ ਸੁਸਾਇਟੀ ਦੇ ਵੱਲੋਂ ਇਹ ਪੂਰੀ ਤਰ੍ਹਾਂ ਪਾਸ ਕਰਕੇ ਤਾਂ ਅਸੀਂ ਗੁੱਡਵਿਲ ਮੋਬਾਈਲ ਸਕੂਲ ਦੀ ਸਥਾਪਨਾ ਕੀਤੀ।
ਠੀਕ ਹੈ।
ਇਹਦੀ ਸਥਾਪਨਾ ਦੋ ਹਜ਼ਾਰ ਛੇ ਦੇ ਵਿੱਚ ਹੋਈ ਸੀ, ਜਿਹਦੇ ਕਿ ਇਨੈਗੋਰੇਸ਼ਨ ਜਿਹਦੀ ਕੀਤੀ ਉਹ ਅੱਜ ਕੱਲ੍ਹ ਦੇ ਜੋ ਹੋਮ ਸੈਕਟਰੀ ਨੇ ਗੁਰਕੀਰਤ ਕਿਰਪਾਲ ਸਿੰਘ ਜੀ, ਉਸ ਵੇਲੇ ਏਡੀਸੀ ਬਠਿੰਡਾ ਸੀਗੇ, ਤੇ ਉਹਨਾਂ ਦੇ ਹੱਥੋਂ ਇਹਨਾਂ ਦੀ ਸ਼ੁਰੂਆਤ ਦੋ ਹਜ਼ਾਰ ਛੇ ਦੇ ਵਿੱਚ ਕਰਵਾਈ। ਤੇ ਉਸ ਤੋਂ ਬਾਅਦ ਇਹ ਚੱਲਦਾ ਰਿਹਾ ਤਾਂ ਹੁਣ ਇਹ ਚੌਦਵਾਂ ਸਕੂਲ ਹੈ।
ਚਲੋ ਗਰਗ ਸਾਹਿਬ, ਗਰਗ ਸਾਹਿਬ, ਗਰਗ ਸਾਹਿਬ, ਇਹ ਇਹ ਚੌਦਵਾਂ ਸਕੂਲ ਹੈ। ਇਹ ਇੱਕ ਮੋਬਾਈਲ ਵੈਨ ਕਿੰਨਾ ਚਿਰ ਇਸ ਜਗ੍ਹਾ ਤੇ ਰਹੇਗੀ ਤੇ ਉਸ ਤੋਂ ਬਾਅਦ ਕਿੰਨਾ ਚਿਰ ਬਾਅਦ ਮੋਬਾਈਲ ਕਰੇਗੀ?
ਹਾਂ, ਇਹ ਮੋਬਾਈਲ ਵੈਨ ਜਦੋਂ ਸਾਨੂੰ ਕੋਈ ਜਗ੍ਹਾ ਨਹੀਂ ਮਿਲਦੀ ਸੀ ਜਾਂ ਬਾਰਿਸ਼ਾਂ ਦੇ ਵਿੱਚ ਅਸੀਂ ਸਕੂਲ ਨਹੀਂ ਲਾ ਸਕਦੇ ਸੀ, ਤਾਂ ਅਸੀਂ ਇੱਕ ਟਰੈਕਟਰ ਟਰਾਲੀ ਲੈ ਕੇ ਉਹਦੇ ਉੱਪਰ ਡਿਜ਼ਾਈਨ ਕਰਕੇ ਇਹ ਸਕੂਲ ਬਣਾਇਆ ਗਿਆ।
ਹੂੰ
ਇਹ ਦੋ ਹਜ਼ਾਰ ਇੱਕੀ ਬਾਈ ਦੇ ਵਿੱਚ ਇਹ ਸਕੂਲ ਸ਼ੁਰੂ ਕੀਤਾ ਸੀਗਾ ਔਰ ਇਸ ਦੀ ਜੋ ਓਪਨਿੰਗ ਹੈ ਉਹ ਉਸ ਵੇਲੇ ਦੇ ਡਿਪਟੀ ਕਮਿਸ਼ਨਰ ਮਿਸਟਰ ਪਰੇ ਨੇ ਕੀਤੀ ਸੀਗੀ।
ਹੂੰ ਹੂੰ
ਉਹਨਾਂ ਨੇ ਵੀ ਕਾਫੀ ਸ਼ਲਾਘਾ ਕੀਤੀ।
ਸ਼ਲਾਘਾ ਕੀਤੀ।
ਔਰ
ਗਰਗ ਸਾਹਿਬ, ਗਰਗ ਸਾਹਿਬ, ਮੈਨੂੰ ਇੰਨੀ ਕੁ ਜਾਣਕਾਰੀ ਦਿਓ ਕਿ ਵੀ ਜਿਹੜੇ ਇੱਥੇ ਬੱਚੇ ਪੜ੍ਹਨ ਲਈ ਆਉਂਦੇ ਨੇ, ਇਹਨਾਂ ਦੇ ਮਾਪੇ ਤੁਹਾਨੂੰ ਈਜ਼ੀਲੀ ਭੇਜ ਦਿੰਦੇ ਨੇ ਤੁਹਾਡੇ ਇਸ ਸਕੂਲ ਦੇ ਵਿੱਚ ਜਾਂ ਫਿਰ ਕੋਈ ਔਂਕੜਾਂ ਵੀ ਆਉਂਦੀਆਂ ਨੇ?
ਅਸੀਂ ਜਦੋਂ ਵੀ ਕੋਈ ਸਕੂਲ ਖੋਲ੍ਹਣਾ ਹੁੰਦਾ ਹੈ, ਉਸ ਤੋਂ ਪਹਿਲਾਂ ਅਸੀਂ ਪੂਰਾ ਉਸ ਬਸਤੀ ਦਾ ਸਰਵੇ ਕਰਦੇ ਹਾਂ, ਸਾਡੇ ਮੈਂਬਰ ਕਰਦੇ ਨੇ, ਅਸੀਂ ਆਪ ਵੀ ਕਰਦੇ ਹਾਂ, ਔਰ ਉਹਦੇ ਵਿੱਚ ਅਸੀਂ ਉਹਨਾਂ ਨਾਲ ਡਿਸਕਸ ਕਰਦੇ ਹਾਂ, ਉਹਨਾਂ ਦੀ ਰਾਏ ਲੈਂਦੇ ਹਾਂ।
ਸਰਵੇ ਕਰਦੇ ਆ। ਹੂੰ
ਉਹ ਵੀ ਇਸ ਗੱਲ ਤੋਂ ਬੜੇ ਤੰਗ ਹੁੰਦੇ ਨੇ ਕਿ ਸਾਡੇ ਬੱਚੇ ਕੁਝ ਕਰਦੇ ਨਹੀਂ ਹਨ, ਜਾਂ ਤਾਂ ਰੈਗ ਪਿਕਿੰਗ ਕਰਦੇ ਨੇ, ਜਾਂ ਉਹਨਾਂ ਦੇ ਬਾਪ ਜਿਹੜੇ ਨੇ ਉਹਨਾਂ ਨੂੰ ਮੰਗਣ ਭੇਜ ਦਿੰਦੇ ਨੇ, ਜਾਂ ਇਹੋ ਜਿਹੇ ਕੰਮਾਂ ਤੋਂ ਉਹ ਹੀ ਉਹਨਾਂ ਦੀਆਂ ਮਾਵਾਂ ਬੜੀਆਂ ਤੰਗ ਹੁੰਦੀਆਂ ਨੇ, ਤੇ ਉਹ ਵੀ ਫਿਰ ਸਾਨੂੰ ਕਾਫੀ welcome ਕਰਦੀਆਂ ਨੇ। ਪਰ ਅਸੀਂ ਬੱਚਿਆਂ ਨੂੰ ਸਕੂਲ ਦੇ ਵਿੱਚ ਪੂਰੀ ਤਰੀਕੇ ਦੇ ਨਾਲ ਉਹਨਾਂ ਦੀ ਰਜਿਸਟ੍ਰੇਸ਼ਨ, ਆਧਾਰ ਕਾਰਡ, ਫੋਟੋ ਵਗੈਰਾ ਲਾ ਕੇ ਲੈ ਕੇ ਅਸੀਂ ਤਾਂ ਹੀ ਉਸ ਦੇ ਵਿੱਚ ਸਕੂਲ ਦੇ ਵਿੱਚ ਅਸੀਂ ਉਹਨਾਂ ਨੂੰ।
ਠੀਕ ਹੈ ਗਰਗ ਸਾਹਿਬ, ਇੱਕ ਜਿਹੜੀ ਤੁਸੀਂ ਗੱਲ ਕਰ ਰਹੇ ਸੀਗੇ, ਇੱਕ ਦੱਸੀ ਸੀ ਗੱਲ ਕਿ ਜਿਹੜੇ ਮਾਪੇ ਉਹ ਤੁਹਾਡੇ ਤੋਂ ਬੱਚਿਆਂ ਨੂੰ ਪੜ੍ਹਾਉਣ ਦੇ ਬਦਲੇ ਪੈਸੇ ਵੀ ਮੰਗਦੇ ਸੀਗੇ।
ਇੱਕ ਵਾਰੀ ਇਹੋ ਜਿਹਾ ਵੀ ਆਇਆ ਕਿ ਇੱਕ ਬਸਤੀ ਦੇ ਵਿੱਚ ਉਹ ਸਾਥੋਂ ਕਹਿੰਦੇ ਸੀ ਵੀ ਅਸੀਂ ਬੱਚਿਆਂ ਨੂੰ ਦੋ ਤਿੰਨ ਘੰਟੇ, ਕਿਉਂਕਿ ਉਹਨਾਂ ਨੂੰ ਮੇਨ ਉਸ ਬਸਤੀ ਦੇ ਲੋਕਾਂ ਨੂੰ ਉਹਨਾਂ ਦੀ ਪੜ੍ਹਾਈ ਨਾਲ ਕੋਈ ਜ਼ਿਆਦਾ ਹਮਦਰਦੀ ਨਹੀਂ ਸੀ ਜਾਂ ਜ਼ਿਆਦਾ ਉਹ ਨਹੀਂ ਸੀਗੀ, ਕੰਸਰਨ ਸੀ।
ਬੈਗਿੰਗ। ਲਗਾਵ ਨਹੀਂ ਸੀ,
ਉਹ ਉਹਨਾਂ ਦੀ ਕਮਾਈ ਚਾਹੁੰਦੇ ਸੀ ਤਾਂ ਕਿ ਉਹ ਉਹਨਾਂ ਦੀ ਕਮਾਈ ਤੋਂ ਜੋ ਵੀ ਚਾਲੀ, ਪੰਜਾਹ, ਸੱਠ, ਸੌ ਰੁਪਈਆ ਇਕੱਠਾ ਕਰਕੇ ਉਹ ਸ਼ਾਮ ਨੂੰ ਆਪਦੀ ਦੁਰਵਰਤੋਂ ਉਸ ਦੀ ਉਹ ਕਰਦੇ ਸੀ।
ਨਸ਼ਾ ਪੱਤਾ ਕਰ
ਤੇ ਸੁਸਾਇਟੀ ਨੇ ਕਿਹਾ ਵੀ ਨਹੀਂ, ਅਸੀਂ ਪੈਸੇ ਨਹੀਂ ਦੇਣੇ, ਉਹਦੇ ਬਦਲੇ ਸਾਥੋਂ ਉਹ ਵੀ ਸਾਡੇ ਬੱਚੇ ਤੁਸੀਂ ਦੋ ਤਿੰਨ ਘੰਟੇ ਇੱਥੇ ਰੱਖਦੇ ਹੋ, ਸਾਨੂੰ ਇਹਨਾਂ ਦੇ ਪੈਸੇ ਦਿਓ।
ਹੂੰ
ਅਸੀਂ ਕਿਹਾ ਵੀ ਅਸੀਂ ਐਜੂਕੇਸ਼ਨ ਦੇ ਸਕਦੇ ਹਾਂ, ਅਸੀਂ ਵਿੱਦਿਆ ਦੇ ਸਕਦੇ ਹਾਂ, ਪਰ ਅਸੀਂ ਇਸ ਤਰ੍ਹਾਂ ਦਾ ਕੰਮ ਨਹੀਂ ਹੈ, ਅਸੀਂ ਪੈਸੇ ਨਹੀਂ, ਕਿਉਂਕਿ ਅਸੀਂ ਇਹਨਾਂ ਨੂੰ ਮੁਫਤ ਵਿੱਦਿਆ ਦਿੰਦੇ ਹਾਂ, ਮੁਫਤ ਕਿਤਾਬਾਂ ਦਿੰਦੇ ਹਾਂ, ਮੁਫਤ ਸਾਰਾ ਕੁਝ ਦਿੰਦੇ ਹਾਂ, ਮੁਫਤ ਇਹਨਾਂ ਦਾ ਮੈਡੀਕਲ ਚੈੱਕਅਪ ਕਰਾਉਂਦੇ ਹਾਂ, ਮੁਫਤ ਇਹਨਾਂ ਨੂੰ ਬਾਹਰ ਜਿਸ ਤਰ੍ਹਾਂ ਕਿ ਧਾਰਮਿਕ ਸਥਾਨਾਂ ਤੇ ਜਾਂ ਹੋਰ ਟ੍ਰਿਪ ਟੂਰ ਟ੍ਰਿਪ ਵੀ ਕਰਾਉਂਦੇ ਹਾਂ ਅਸੀਂ ਆਪਦੇ ਬੱਸ ਕਰਕੇ ਪੂਰੇ ਤੁਹਾਡੇ ਲੋਕਾਂ ਨੂੰ ਨਾਲ ਲੈ ਕੇ ਜ਼ਿੰਮੇਵਾਰੀ ਨਾਲ, ਤੇ ਉਹ ਅਸੀਂ ਉਹ ਵੀ ਕਰਾਉਂਦੇ ਹਾਂ।
ਪੈਸੇ ਨਹੀਂ ਦੇ ਸਕਦੇ। ਟੂਰ ਟ੍ਰਿਪ ਕਰਵਾਉਂਦੇ ਆ,
ਤੇ ਇਹਨਾਂ ਨੂੰ ਕਈ ਵਾਰੀ ਇੱਥੇ ਸਟੇਟ ਅਵਾਰਡੀ ਨੇ ਮਿਸਟਰ ਅਮਰਜੀਤ ਸਿੰਘ, ਉਹ ਆ ਕੇ ਇਹਨਾਂ ਨੂੰ ਪੇਂਟਿੰਗ ਦਾ ਵੀ ਕੰਮ ਸਿਖਾਉਂਦੇ ਨੇਗੇ। ਇਸ ਤਰ੍ਹਾਂ ਦੇ ਕਾਫੀ। ਤੇ ਅਸੀਂ
ਆਫਰ ਕਰਾਉਂਦੇ ਨੇ, ਫਿਰ ਉਹ ਪੈਸੇ ਵੀ ਮੰਗਦੇ ਨੇ ਫਿਰ ਵੀ?
ਨਹੀਂ, ਉਹ ਅਸੀਂ ਉਹ ਸਾਥੋਂ ਜਿਹੜੇ ਸਿਖਾਉਂਦੇ ਨੇ ਉਹ ਕੋਈ ਪੈਸੇ ਨਹੀਂ ਹੈ ਕਰਦੇ, ਪਰ ਇਹ ਜਿਹੜੇ ਬਸਤੀ ਦੇ ਜਿਹੜੇ ਮਾਪੇ ਸਾਥੋਂ ਕਿਸੇ ਨੇ ਇਹ ਦੋ ਕੁ ਜਗ੍ਹਾ ਤੇ ਹੀ ਹੋਇਆ ਜਦੋਂ ਪੈਸਿਆਂ ਦੀ ਡਿਮਾਂਡ ਹੋਈ।
ਨਹੀਂ ਸਿਖਾਉਂਦੇ ਨੇ ਜਿਹੜੇ ਮਾਪੇ।
ਬਾਕੀ ਸਾਨੂੰ ਜਿਵੇਂ ਇਹ ਚੌਦਵਾਂ ਸਕੂਲ ਹੈ, ਹੋਰ ਬਾਰਾਂ ਜਗ੍ਹਾ ਤੇ ਸਾਥੋਂ ਕੋਈ ਪੈਸੇ ਨਹੀਂ ਮੰਗੇ। ਰੈਦਰ ਬਹੁਤ ਬਸਤੀਆਂ ਵਾਲੇ ਸਾਨੂੰ ਜੀ ਆਇਆਂ ਵੀ ਕਹਿੰਦੇ ਨੇ, ਸਾਡੀ ਸ਼ਲਾਘਾ ਵੀ ਕਰਦੇ ਨੇ, ਸਾਡੇ ਨਾਲ ਕੋਆਪਰੇਟ ਵੀ ਕਰਦੇ ਨੇ, ਆਪਦੇ ਬੱਚਿਆਂ ਨੂੰ ਵੀ ਭੇਜਦੇ ਨੇ। ਤੇ ਅਸੀਂ ਉਹਨਾਂ ਦਾ ਫਿਰ ਗੌਰਮੈਂਟ ਪ੍ਰਾਇਮਰੀ ਸਕੂਲ ਜਿਹੜਾ ਹੈਗਾ ਨਜ਼ਦੀਕੀ, ਉੱਥੇ ਦਾਖਲਾ ਵੀ ਕਰਾਉਂਦੇ ਆ।
ਠੀਕ ਹੈ,
ਇਹ ਸਾਰਾ ਕੰਮ ਡਿਪਟੀ ਕਮਿਸ਼ਨਰ ਬਠਿੰਡਾ ਨੇ ਅਸੀਂ ਹਾਂ ਨਿਗਰਾਨ ਦੇ ਵਿੱਚ ਹੈ, ਉਹਨਾਂ ਨੇ ਇੱਕ ਸੁਸਾਇਟੀ ਬਣਾਈ ਹੋਈ ਹੈ, ਉਹਦੀ ਨਿਗਰਾਨ 'ਚ।
ਦੇ ਨਿਗਰਾਨ ਚ ਹੈ। ਠੀਕ ਹੈ, ਠੀਕ ਹੈ। ਤਾਂ ਗੁੱਡਵਿਲ ਸੁਸਾਇਟੀ ਦੇ ਪ੍ਰਬੰਧਕ ਨੇ ਕੇ ਕੇ ਗਰਗ ਜੀ, ਉਹਨਾਂ ਨੇ ਸਾਰੀ ਜਾਣਕਾਰੀ ਤਮਾਮ ਸਾਂਝੀ ਕੀਤੀ ਹੈ। ਇਹ ਮੋਬਾਈਲ ਸਕੂਲ ਹੈ ਜਿਹੜਾ ਕਿ ਮੋਬਾਈਲ ਦੀ ਤਰ੍ਹਾਂ ਇੱਕ ਚੱਲਦਾ, ਇੱਕ ਜਗ੍ਹਾ ਤੋਂ ਦੂਸਰੇ ਜਗ੍ਹਾ ਦੇ ਉੱਤੇ ਜਾ ਕੇ ਬੱਚਿਆਂ ਨੂੰ ਐਜੂਕੇਸ਼ਨ ਦੇਣ ਦੇ ਲਈ ਇਹ ਉਪਰਾਲਾ ਕੀਤਾ ਜਾਂਦਾ। ਕਈ ਥਾਵਾਂ ਤੇ ਦਿੱਕਤਾਂ ਵੀ ਆਉਂਦੇ ਨੇ, ਪਰ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਦੇ ਲਈ ਇੱਕ ਵੱਖਰਾ ਉਪਰਾਲਾ ਤੇ ਇੱਕ ਬਹੁਤ ਵਧੀਆ ਤਰੀਕੇ ਦੀ ਕੋਸ਼ਿਸ਼ ਜਿਹੜੀ ਕਿ ਬਠਿੰਡਾ ਦੇ ਵਿੱਚ ਕੀਤੀ ਜਾ ਰਹੀ ਹੈ। ਬਠਿੰਡਾ ਦੇ ਤੋਂ ਗੌਤਮ ਕੁਮਾਰ ਦੀ ਰਿਪੋਰਟ, Daily Post Punjab Haryana Himachal.